ਹੋਇਆ ਰਾਣੋ ਨੂੰ ਪੈ ਗਈ ਹੋਣੀ, ਰਾਣੋ ਦਾ ਵੀ ਕਾਲਜੇ ਠੰਡ 'ਚ ਪਾਣੀ ਪੀ ਕੇ ਹੈ।
ਇੱਧਰ ਵੇਖ ਲਾ, ਇੱਧਰ ਵੇਖ ਲਾ, ਕਿਤੇ ਸਾਰੀ ਬਾਲਟੀ ਪਾਣੀ ਦੀ ਪੀ ਗਈ। ਡੰਗਰਾਂ ਨੂੰ ਉਦੋਂ ਮੇਰੇ ਡੰਗਰਾਂ ਨਜ਼ਰ ਲੱਗਦੀ, ਉਹ ਤਾਂ ਤੈਨੂੰ ਵੇਖ ਕੇ ਪੱਠੇ ਨਹੀਂ ਖਾਂਦੇ। ਚੱਲ ਘਰ।
ਨੀ ਮਾਂ
ਇੱਥੇ ਕਿ ਵਾਹ ਵਗਦੀ ਠੰਡੀ, ਮੰਜਾ ਡਾਵਾਂ ਇੱਥੇ ਕਿ ਬਵਾਂ। ਅੰਦਰ ਵੀ ਸਾਰਾ ਦਿਨ ਬੰਦਾ ਕੀ ਕਰਿਆ ਰਵੇ ਤੇ ਕੀ ਨਾ ਕਰਿਆ ਰਵੇ। ਹਾਂ।
ਯਾਰ ਉਹਦੇ ਨਾਲ ਲੱਗਦਾ ਹੀ ਤੇ ਨਾ ਕੋਈ ਕੜੀਆਂ ਚੁੱਲ੍ਹੇ ਦਾ ਕੱਟਿਆ ਗਿਆ। ਐ ਕਰਦੀ ਆ ਪਿਆ ਥੋਮ ਦੀ ਕੀ ਕਰਦੀ ਭਲਾ ਮੈਡਮ? ਘਰੇ ਹੀ ਆ ਕਿ ਹਵੇਲੀ ਬੜੀ ਆ? ਕਿਤੇ ਹਵੇਲੀ ਹੋਣੀ ਨਿਕਲਦੀ ਘਰੇ ਤੈਨੂੰ ਮੈਂ ਫੜਾਉਣੀ ਆ ਜਾਂ ਚੀਰ ਲੈਣੀ। ਲੈ ਹੈਗੀ ਤੇ ਘਰੇ ਬੈਠੀ ਆ ਜੇ ਸੁੱਖ ਨਾਲ। ਚੱਲ ਜਿਹੜੀ ਘੜੀ ਬੈਠੀ ਆ ਉਹ ਵੀ ਇਹਨੂੰ ਘੜੀ ਲਸਣ ਲਸਣ ਪਾਣੀ ਛਿੱਲ ਲਈ। ਬਾਅਦ ਚ ਰਾਣੋ ਦਾ ਫਿਕਰ ਪੈ ਜਾਣਾ ਵੀ ਰਾਣੋ ਘਰੇ ਤੇ ਵਿਚਾਰੀ ਇਕੱਲੀ ਕੀ ਕਰਦੀ ਹੋਊਗੀ। ਇੱਕ ਆਹ ਇੱਥੇ ਨੂੰ ਧੋ ਲਓ ਤੁਸੀਂ। ਐ ਨਹੀਂ ਕਰਨਾ, ਕੀ ਕਰਨ ਡਈ?
ਕੁਛ ਨਹੀਂ ਕਰਨਾ ਕੀ, ਬੈਠੀ ਤੇ ਆਵਾਜ਼ ਹੀ ਆਉਂਦੀ।
ਆ ਫੜ ਥੋਮ ਛਿੱਲ। ਮੈਂ ਨਾ ਮੈਂ ਕਿਹਾ ਚੱਲ ਥੋਮ ਫੜਾਉਣੀ ਅੱਜ ਘਰੇ ਹੀ ਆ ਤੂੰ। ਅੱਜ ਗਈ ਨਹੀਂ ਰਾਣੋ ਕੋਲ?
ਕਿਉਂ ਅੱਗੇ ਮੈਂ ਕਿਹੜੀ ਡਿਊਟੀ ਤੇ ਜਾਣੀ ਨਹੀਂ ਵੀ ਅੱਜ ਮੈਂ ਘਰੇ।
ਉਹ ਅੱਗੇ ਤੂੰ ਰਾਣੋ ਕੋਲ ਨਹੀਂ ਚੱਲ ਜਾਂਦੀ? ਮੈਂ ਕਿਹਾ ਤਾਂ ਮੈਂ ਕਿਹਾ ਕੀਤਾ ਅੱਜ ਵੀ ਰਾਣੋ ਕੋਲ ਨਾ ਪੁੱਜੀ ਹੋਵੇ, ਸ਼ੁਕਰ ਮੈਂ ਕਿਹਾ ਅੱਜ ਸੁੱਖ ਨਾਲ।
ਮੇਰੀ ਸੁਣ ਗੱਲ, ਮੇਰਾ ਥੋਮ ਛਿੱਲਣ ਦਾ ਟਾਈਮ ਨਹੀਂ ਹੈਗਾ, ਮੈਂ ਐਵੇਂ ਰੌਲਾ ਨਹੀਂ ਪਾਉਂਦੀ ਤੇ ਮੈਂ ਤਾਂ ਉਹਨੂੰ ਪੱਠੇ ਪਾਉਣ ਜਾਣਾ, ਮੈਂ ਤਾਂ ਵੇਖਣ ਜਾਣਾ, ਮੈਂ ਤਾਂ ਤਾਂਹੀਓ ਵੇਖਣ ਡਈ ਵੀ ਜਾਵਾਂ ਹੁਣ ਮੈਂ।
ਹਾਂ, ਨਹੀਂ ਮੈਂ ਹੁਣੇ ਵੇਲੀਆਂ ਤੁਰੀਆਂ ਸੀ, ਮੈਂ ਵੇਖ ਆਈ, ਉੱਥੇ ਹੀ ਆ, ਕਿਤੇ ਨਹੀਂ ਗਈ।
ਨਹੀਂ ਨਹੀਂ, ਆ ਮੇਰਾ ਨਹੀਂ ਟਾਈਮ ਹੈਗਾ, ਮੈਂ ਤਾਂ ਚੱਲੀ ਉੱਥੇ ਵੇਖਣ। ਮੱਝ ਨੂੰ ਪੱਠਾ ਦੱਥਾ ਸੇਰਦੀ ਐ, ਇੰਨੀ ਔਂਤਰੀ ਲੋ ਵਗਾਂਦੀ, ਉਹਦਾ ਤੇ ਪਿਆਸਾ ਸੰਗ ਵਿਚਾਰੀ ਦਾ ਸੁੱਕਾ ਪਿਆ ਹੋਣਾ ਨਾ, ਮੈਂ ਪਾਣੀ ਪੂਣੀ ਨੀ ਉਹਨੂੰ ਡਾਉਣਾ ਹੈਗਾ। ਤੇਰੇ ਭਾਣੇ ਤੋਂ ਤਾਂ ਸੰਗ ਸੁੱਕਾ ਰਹਿ ਜੇ।
ਉੱਥੋਂ ਲੈ ਜਾ ਗਲਾਸ ਚ ਪਾ ਕੇ ਵਾਟਰ ਕੂਲਰ ਚੋਂ ਬਰਫ ਵਾਲਾ।
ਤੂੰ ਨਾ ਬਹੁਤੀਆਂ ਗੱਲਾਂ ਨਾ ਮਾਰਿਆ ਕਰ, ਤੈਨੂੰ ਮੈਂ ਦੱਸਾਂ। ਮੈਂ ਵਾਟਰ ਕੂਲਰ ਵਾਲਾ ਜਾਵਾਂ, ਮੈਂ ਜਿਹੜਾ ਮਰਜ਼ੀ ਜਾਵਾਂ, ਤੈਨੂੰ ਕੀ ਪੀੜ ਹੁੰਦੀ?
ਨਹੀਂ ਵੀ ਉਹਦਾ ਸੰਗ ਅ ਜਿਹੜੇ ਆ ਦੂਜੇ ਡੰਗਰ ਬੱਧੇ ਉਹਨਾਂ ਦਾ ਸੰਗ ਸੁੱਕਦਾ ਨਹੀਂ, ਉਹਦਾ ਐਵੇਂ ਪ- ਸੰਗ ਸੁੱਕੀ ਜਾਂਦਾ ਰਹਿੰਦਾ, ਨਾ ਉਹ ਦੁੱਧ ਦਵੇ ਨਾ ਉਹ
ਇੱਕ ਤੇ ਮੰਜੀ ਕਿਤੇ ਡਾਹ ਲਓ ਨਾ, ਕਿਤੇ ਇਹਨੂੰ ਉੱਤੇ ਬਰਾਬਰ ਤੇ ਆਣ ਕੇ ਫੱਬ ਕੇ ਬਹਿ ਜਾਂਦੀ, ਕਿਤੇ ਇਹਦੇ ਕੋਲ ਜਰਿਆ ਵੀ ਨਹੀਂ ਜਾਂਦਾ। ਮੈਂ ਹਵੇਲੀ ਚੱਲੀ ਉਹਨੂੰ ਪਾਣੀ ਪਿਆਉਣ, ਮੇਰੇ ਮਗਰ ਨਹੀਂ ਆਉਣਾ।
ਆ ਜਿਹੜੀਆਂ ਪਾਣੀ ਮੈਂ ਤੈਨੂੰ ਸਲਾਹ ਹੀ ਦਿੱਤੀ ਵੀ ਇੱਥੋਂ ਲਈ ਜਾ, ਬੋਤਲ ਭਰ ਕੇ ਲਾਈ ਆ ਰੈਫਰ ਚ ਲੈ ਜਾ ਫਰਿੱਜ ਚੋਂ। ਠੰਡ ਪੈ ਜੂ ਉਹਦੇ ਕਾਲਜੇ ਨੂੰ ਨਾਲ ਤੇਰੇ ਨੂੰ। ਉਹਦਾ ਤੇ ਤਪਣਾ ਹੀ ਤਪਣਾ, ਮੈਨੂੰ ਤਾਂ ਲੱਗਦਾ ਤੇਰਾ ਨਾਲ ਦੀ ਨਾਲ ਤਪਿਆ ਰਹਿੰਦਾ। ਹੂੰ। ਸੁੱਖ ਨਾਲ ਇਹਦੀ ਰਾਣੋ, ਇਹ ਰਾਣੋ ਨਹੀਂ ਸੂਤ ਆਉਂਦੀ। ਕਾਹਦੀ ਮੱਝ ਦੇਤੀ ਇਹਨਾਂ ਹੈ, ਇਹ ਤਾਂ ਸਿਆਪਾ ਦੇਤਾ ਸਾਡੇ ਭਾ ਦਾ। ਲੋਕਾਂ ਦੇ ਵੀ ਪੇਕਿਆਂ ਤੋਂ ਮੱਝਾਂ ਆਈਆਂ ਵੇਖੀਆਂ ਹੀ, ਐਦਾਂ ਤਾਂ ਨਹੀਂ ਕੋਈ ਵੀ ਕਰਦਾ। ਹੂੰ, ਵੇਖੀ ਇਹਨੇ ਹੁਣ ਕੀ ਕਰਨਾ ਵੀ ਹੁਣ ਜਾ ਕੁੱਚੀ ਕਰਕੇ ਦੂਜਿਆਂ ਡੰਗਰਾਂ ਥੱਲੋਂ ਰੜਾ ਥਾਂ ਕਰ ਆਉਣਾ, ਉਹਨਾਂ ਥੱਲੇ ਕੱਖ ਨਹੀਂ ਇਹਨੇ ਰਹਿਣ ਦੇਣਾ। ਐਵੇਂ ਦੀ ਤੇਰੇ ਇਹ ਨਹੀਂ ਵੇਂਦੀ ਵੀ ਉਹ ਵੀ ਬੇਜ਼ਬਾਨ, ਉਹਨਾਂ ਨਾਲ ਕਾਹਦਾ ਸਰੀਕਾ। ਹੂੰ।
ਸੁੱਖ ਨਾਲ ਇਹਦਾ ਇਹੀ ਨਹੀਂ ਸੂਤ ਆਉਂਦੀ। ਇਹਨੇ ਦੂਜੀਆਂ ਗਾੜੀਆਂ ਹੁੰਜਾ ਕੁਚੀ ਕਰਕੇ ਤੇ ਸਾਰਾ ਉਹਦੇ ਗਾੜੀ ਪੱਠਾ ਡੱਕਾ ਕਰ ਆਉਣਾ। ਦਿਹਾੜੀ ਦਾ ਚਾਹ ਚਾਰ ਦਾ ਪਾਣੀ ਵਿਖਾਉਂਦੀ। ਲੈ ਦੱਸ ਹੈ ਵਾ, ਅਜੇ ਤਾਂ ਸੁੱਖ ਨਾਲ ਸੂਈ ਨਹੀਂ ਕੀਤੀ ਨਹੀਂ, ਜੇ ਸੂਈ ਹੁੰਦੀ ਫੇਰ ਪਤਾ ਨਹੀਂ ਇਹਨੇ ਕੀ ਨੂੰ ਜਾਣਾ ਸੀ। ਕੱਟਾ ਵੱਛਾ ਨਹੀਂ ਕੋਈ ਹੈਗਾ, ਨਹੀਂ ਤੇ ਇਹਨੇ ਉਹਨੂੰ ਸਾਹਮਣੇ ਨਿਆਣਿਆਂ ਤੋਂ ਉੱਪਰ ਬਾਅਦ ਇਹਨੇ ਸਵਾ ਮਹੀਨਾ ਉਹਦੇ ਸਿਰਹਾਣੇ ਹੀ ਬੈਠੀ ਰਹਿਣਾ ਸੀਗਾ। ਘਰ ਦਾ ਇਹਨੂੰ ਅੱਗੇ ਕੋਈ ਫਿਕਰ ਨਹੀਂ ਰਹਿੰਦਾ। ਚੱਲ ਮੈਨੂੰ ਕੀ ਲੱਗੇ, ਜਿਨ੍ਹਾਂ ਦਾ ਦੁੱਧ ਪੀਣਾ ਉਹਨਾਂ ਕਰਮਾਂ ਵਾਲੀਆਂ ਗਾੜੀ ਖੁਰਲੀ ਖਾਲੀ ਕਰ ਆਉਂਦੀ ਹੈ।
ਹਾਏ ਹਾਏ, ਕਿਤੇ ਲੈ ਮਾਸਾ ਹੀ ਨਹੀਂ, ਕਿਤੇ ਖੁਰਲੀ ਚੱਟੀ ਪਈ। ਤੈਨੂੰ ਕੱਟ ਗਿਆ ਚ ਕੁਛ ਵੀ ਨਹੀਂ ਪਾਇਆ ਇਹਨਾਂ ਨੇ। ਲੈ ਵੇਲਾ ਵੀਰ ਦੇ ਕੰਮ ਹੈ, ਉਹਦੇ ਅੱਗੇ ਵੇਲਾ ਹੈਗੀ ਫਿਰ ਵੀ ਥੋੜੀ ਬਹੁਤੀ ਤੂੜੀ, ਤੇ ਇੱਧਰ ਕੱਖ ਵੀ ਨਹੀਂ। ਤੇ ਵੀਰ ਨੇ ਵੀ ਉੱਥੇ ਸਾਰੇ ਪੱਠੇ ਬੰਦੇ ਨੂੰ ਕਹਿ ਕੇ ਪਵਾਤੇ ਆ ਤੇ ਇੱਧਰ ਹੀ ਪਵਾ ਦਿੰਦਾ। ਲੈ ਖਲੋ ਜਾ, ਮੈਂ ਤੇਰੇ ਲਈ ਪੱਠੇ ਲੈ ਕੇ ਆਉਣੀ ਆ। ਪੱਠੇ ਵੀ ਕਿੱਥੇ ਹੋਣੇ ਆ? ਤੂੜੀ, ਪਾਣੀ ਪੀਣਾ ਈ ਪਾਣੀ? ਲੈ ਪਾਣੀ ਲਿਆਉਣੀ, ਖਲੋ ਜਾ। ਤੇਰੇ ਤੇ ਕਿਤੇ ਕਿਤੇ ਪਾਣੀ ਵੀ ਪੀਣਾ ਹੋਣਾ ਹਜੇ, ਗੋਡੇ ਗੋਡੇ ਗਰਮੀ ਹੈ। ਕੀ ਦੱਸ, ਕਿੱਡੀ ਵੇਲਾ ਈਰਖਾ ਕਰ ਗਿਆ ਵੀਰ ਵੀ ਹੈ। ਦੱਸ, ਉਹਨੂੰ ਪੱਠੇ ਪਾ ਗਿਆ ਤੇ ਇਹਨੂੰ ਨਹੀਂ ਪਾ ਕੇ ਗਿਆ। ਇਹੋ ਹੀ ਆਂਦਾ ਨਾ ਵੀ ਇਹਦੇ ਪੇਕਿਆਂ ਦੀ ਮੱਝ ਆ, ਇਹ ਕਿਹੜਾ ਦੁੱਧ ਦਿੰਦੀ। ਹਾਏ ਹਾਏ, ਦਿਮਾਗ ਕੰਮ ਕਰਦਾ ਹੋਵੇ ਤੇ ਚੱਲ ਆਪੇ ਸੂਊਗੀ ਨਾ ਵਿਚਾਰੀ ਪੰਜਾਂ ਦਸਾਂ ਸਾਲਾਂ ਨੂੰ, ਜਿੰਨੀ ਲੇਟ ਸੂ ਉਹਨਾਂ ਸਗੋਂ ਜ਼ਿਆਦਾ ਦੁੱਧ ਦਊਗੀ। ਹੈ ਹੱਦ ਹੀ ਹੋਈ ਏ ਵੀਰ ਵਾਲੀ। ਹੁਣ ਇਹਨੂੰ ਮੈਂ ਕੀ ਕਵਾਂ? ਜੇ ਮੈਂ ਇਹਨੂੰ ਕੁਛ ਕਿਹਾ ਤੇ ਵੱਡਾ ਵਾ, ਫਿਰ ਬੁਰੇ ਲੱਗੀਦਾ, ਆਖਣਾ ਜ਼ਬਾਨ ਲੜਾਉਂਦੀ ਨਾਲ। ਉਹਨੂੰ ਕੀ ਕਹਿਣਾ, ਰੰਨ ਨੂੰ ਦਿੰਦੀ ਲਾਮਾ, ਇੱਥੇ ਆਉਂਦੀ ਆ ਤੇ ਉਹਨੂੰ ਕਰਦੀ ਮੈਂ ਹੌਲਿਆ। ਲੈ ਪਾਣੀ ਪੀ ਲੈ, ਸਵੇਰ ਦਾ ਪਾਣੀ ਨੀ ਕਿਤੇ ਪੀਤਾ ਹੀ। ਪੀ ਲਿਆ ਕਰ ਪਾਣੀ ਚੱਜ ਨਾਲ। ਵੇਖ ਲਾ ਕਿੰਨੀ ਮੱਝ ਤਰਿਆਈ ਹੋ, ਹਾਏ ਹੈ ਆਪ ਤੇ ਤੇਰੇ ਮਿੰਟ ਮਿੰਟ ਤੇ ਗਲਾ-
ਨਹੀਂ, ਇੱਕ ਤਾਂ ਤੂੰ ਲੈਣਾ ਜਿਹੜਾ ਪਤਾ ਨਹੀਂ ਕਾਹਦਾ ਲੈਣਾ, ਕਿਤੇ ਤੂੰ ਨਾ ਮਾਰਨਾ ਵੱਡੀ ਕਾਲ।
ਹਾਂ, ਲੈ ਲੱਲਾ ਸਵਾਦ ਲੈਣਾ ਈ। ਐਡੀ ਅੰਤਰੀ ਸੰਡੇ ਜਿੱਡੀ ਪਾਲ ਛੱਡੀ ਆ, ਕਿੱਦਾਂ ਢੁੱਡ ਮਾਰਦੀ ਆ। ਤੇ ਆਹ ਗਰੀਬਣੀ ਇੱਧਰ ਵੇ, ਤੇਰੇ ਘਰ ਵਾਲੇ ਦੀ ਕਰਤੂਤ ਆ। ਉਹਦੇ ਅੱਗੇ ਤੂੜੀ ਤੰਦ ਹੈਗਾ ਈ ਤੇ ਇਹਦੇ ਅੱਗੇ ਕੱਖ ਵੀ ਨੀ ਗਰੀਬਣੀ ਅੱਗੇ। ਤਾਂ ਹੀ ਮੈਂ ਵਾਰ-ਵਾਰ ਗੇੜੇ ਮਾਰਦੀ ਆ।
ਨਹੀਂ ਤੂੰ ਉਹਨੂੰ ਭਜਾ ਹੀ।
ਮੇਰੀ ਤਾਂ ਰਾਣਾ ਮਰ ਗਈ ਭੁੱਖੀ ਹੈ।
ਨਹੀਂ ਕੁਛ ਨਹੀਂ ਹੋਇਆ ਰਾਣੋ ਨੂੰ, ਹੈਂ? ਪੈ ਗਈ ਹੋਣੀ ਰਾਣੋ ਦਾ ਵੀ ਕਾਲਜੇ ਠੰਡ 'ਚ ਪਾਣੀ ਪੀ ਕੇ ਹੈ।
ਇੱਧਰ ਵੇਲਾ, ਇੱਧਰ ਵੇਲਾ, ਕਿਤੇ ਸਾਰੀ ਬਾਲਟੀ ਪਾਣੀ ਦੀ ਪੀ ਗਈ। ਲਿਆ ਮੈਂ ਹੋਰ ਲਿਆਉਣੀ, ਖਲੋ ਜਾ।
ਨਹੀਂ ਉਹਦੇ ਨਾਲੋਂ ਤਾਂ ਮੈਨੂੰ ਤੂੰ ਜ਼ਿਆਦਾ ਤਪੀ ਲੱਗੀ ਰਹਿੰਦੀ ਹੈ। ਜੇ ਤੂੰ ਵੀ ਘੁੱਟ ਪਾਣੀ ਪੀ ਨਾ ਠੰਡੀ ਹੋ।
ਨੀ ਚੱਲ ਨੀ ਚੱਲ, ਮੈਂ ਮੈਨੂੰ ਤੇ ਅੱਗ ਲੱਗ ਜਾਂਦੀ ਜਦੋਂ ਮੇਰੀ ਮੱਝ ਇੰਨਾ ਪਾਣੀ ਪੀਂਦੀ। ਤਰਿਆਈ ਭੁੱਖ ਮਾਰੀ ਤੁਸੀਂ ਹੈ। ਇਹੋ ਹੀ ਆਂਦੇ ਨੇ ਇਹਦੇ ਪੇਕਿਆਂ ਦੀ ਆ।
ਨਹੀਂ ਕੋਈ ਨਹੀਂ, ਉਹਦੇ ਗਾੜੀ ਰੱਖ ਲੈ, ਉਹਨੇ ਵੀ ਪੀ ਲੈਣਾ। ਤੂੰ ਐਂ ਕਰ,
ਮੈਂ ਕਰ ਕਿਉਂ ਰੱਖਾਂ ਜਦੋਂ ਤੁਸੀਂ ਮੇਰੀ ਮੱਝ ਦੀ ਵੀ ਸਾਂਭ ਸੰਭਾਈ ਕਰਦੇ, ਮੈਂ ਕਿਉਂ ਰੱਖਾਂ? ਹੈ ਚੱਲ ਚੁੱਪ ਕਰ ਰਾਣਾ, ਪਾਣੀ ਹੋਰ ਪੀਣਾ ਈ?
ਮੇਰੀ ਕਰਮੋ ਸੁਣ ਲੈ ਗੱਲ, ਰੱਸਾ ਖੋਲ।
ਹੋਰ ਪੀਏਂਗੀ? ਹੋਰ ਲਿਆਉਣੀ ਆ। ਵੇਲਾ ਆ ਵੇਲਾ, ਵਿਚਾਰੀ ਆਂਦੀ ਲਿਆ ਪਾਣੀ।
ਜੂਸ ਕਾ ਮਿਲਕ ਕੇਕ ਲਿਆ, ਮਿਲਕ ਸ਼ੇਕ ਮੰਗਣ ਦਾ ਹੀ ਪਾਣੀ ਉਹਨੇ ਕਾਹਨੂੰ ਪੀਣਾ ਵਾ?
ਉਹ ਕੋਈ ਨੀ, ਆਪਾਂ ਸਵੇਰੇ ਕੇਲੇ ਮੰਗਾ ਲਾਂਗੇ, ਸਵੇਰੇ ਪਿਆ ਦੂੰ, ਫੇਰ ਕਿਹੜੀ ਗੱਲ ਵਾ। ਫਿਰ ਇਹਦੇ ਨਾਲ ਮੈਨੂੰ ਕੀ ਚੰਗਾ ਅਕਸਾਂ ਦੇ ਪੇਕਿਆਂ ਦਾ ਤਾਂ ਕੁੱਤਾ ਨੀ ਮਾਰੇ ਤਾਂ ਫੇਰ ਵੀ ਮੱਝ ਏ।
ਨਹੀਂ ਆਪ ਨੂੰ ਤੇ ਤੈਨੂੰ ਜੁੜਦੀ ਨਹੀਂ ਕਿ ਮਿਲਕ ਸ਼ੇਕ, ਤੇ ਉਹਨੂੰ ਤੂੰ ਕਿੱਥੋਂ ਪਿਆ ਲੇਂਗੀ ਹੈ?
ਮੈਨੂੰ ਜੁੜੇ ਭਾਵੇਂ ਨਾ ਜੁੜੇ, ਤੂੰ ਕੀ ਲੈਣਾ? ਇਹਨੂੰ ਤਾਂ ਮੈਂ ਪਿਆਉਂਗੀ ਨਾ, ਇਹਨੂੰ ਤਾਂ ਮੈਂ ਖਵਾਉਂਗੀ ਨਾ। ਥੋੜਾ ਜਿਹਾ ਥੋੜਾ ਜਿਹਾ ਪਾਣੀ ਲੈ ਕੇ ਆਉਣੀ।
ਚੰਗਾ ਚੰਗਾ, ਜਾ ਜਾ ਪਿਆ ਜਾ ਕੇ ਹੈ।
ਇੱਧਰ ਹੋ ਜਾ, ਮੱਝ ਮੇਰੀ ਬਹੁਤ ਡਿਸਟਰਬ ਹੁੰਦੀ, ਐਨ ਹੋ ਜਾ।
ਹਾਏ ਹਾਏ, ਮੈਂ ਨਹੀਂ ਉਹਨਾਂ ਨੂੰ ਵੀ ਵਿਖਾ ਲਾ, ਨਹੀਂ ਉਹ ਤੱਤੀਆਂ ਉਹਨੂੰ ਚੌਵੀ ਘੰਟੇ ਖਾਣ ਖਾਣ ਰਜਾਈ ਜਾਂਦੀ ਹੈ।
ਖੱਪ ਪਾਈ ਕਿਤੇ।
ਹੈਂ, ਨਹੀਂ ਖਾ ਖਾ ਕੇ ਬਿਮਾਰ ਕਰ ਲੈਣੀ ਤੂੰ ਮੱਝ, ਫਿਰ ਡਾਕਟਰਾਂ ਦੇ ਪੈਸੇ ਫੂਕੇਂਗੀ। ਤੂੰ ਐਂ ਕਰਿਆ ਕਰ, ਇਹਨੂੰ ਨਾ ਕਿੱਲਾ ਖੜ ਦੇ, ਹੁਣ ਘਰੇ ਵੀ ਕੋਈ ਕੰਮ ਕਰਨਾ ਹੁੰਦਾ। ਇੱਕ ਤਾਂ ਤੇਰੇ ਰਾਣੇ ਦੇ ਸਿਆਪੇ ਨਹੀਂ ਮੁੱਕਦੇ ਪੂਰੇ ਆਉਂਦੇ। ਤੂੰ ਐਂ ਕਰ, ਕਿੱਲਾ ਮੈਂ ਇੱਥੇ ਖੁਰਲੀ ਦੇ ਮਾਂ ਨਾਲ ਹੀ ਬੰਨ ਜਾ ਕਰ ਬੱਚੇ ਦੇ ਤੇ ਲਾਗੇ ਪੱਠੇ ਪਾ ਦਿਆ ਕਰ ਜਦੋਂ ਜੀ ਕਰੂ ਪੱਠੇ ਖਾ ਕੇ ਬੁਰਕੀ ਤੇ।
ਲੈ ਰਾਣਾ ਪੀ ਲੈ ਪਾਣੀ ਇਧਰ ਵੇਲਾ ਵੇਲਾ ਨੇ ਪਾਣੀ ਵੇਲਾ ਤੂੰ ਕਿਤੇ ਤੇ ਏਡੀ ਕਿਤੇ ਮੈਂ ਆਣੀ ਤੇਰੀ ਨਜ਼ਰ ਮਾੜੀ ਆ ਨਾ ਵੀ ਕੀ ਕਹਿੰਦੇ ਗੱਲਾਂ ਉਹ ਤੇਰੀ ਕੁਛ ਲੱਗਦੀ ਪਾਣੀ ਨਹੀਂ ਪੀਣ ਡਈ ਹੁਣ।
ਨਹੀਂ ਆ ਦੂਜੀਆਂ ਨੂੰ ਜਿਹੜੇ ਸੁੱਖ ਨਾਲ ਦੁੱਧ ਦਿੰਦੇ ਆਂ ਦਸ ਦਸ ਕਿਲੋ, ਉਹਨਾਂ ਨੂੰ ਤਾਂ ਨਜ਼ਰਾਂ ਲੱਗੀਆਂ ਨਹੀਂ, ਇਹਨੂੰ ਨਜ਼ਰ ਲੱਗਣੀ ਸੀ ਫੰਡਰ ਨੂੰ।
ਪਾਣੀ ਪੀ ਲੈ ਰਾਣਾ, ਪੀ ਲੈ, ਨਾ ਗੁੱਸਾ ਕਰ, ਨਾ ਕਰ, ਇਹ ਤਾਂ ਹਿੱਲੀ ਆ, ਤੂੰ ਇਹਦੇ ਮਗਰ ਲੱਗਣਾ, ਇਹ ਤਾਂ ਸ਼ਦੈਣ ਵਾ। ਫੜ ਪਾਣੀ ਪੀ,
ਉਹ ਤੂੰ ਮਿਲਕ ਸ਼ੇਕ ਦਾ ਨਾਂ ਲੈ ਤਾਂ ਉਹ ਆਂਦੇ ਵੀ ਪਾਣੀ ਨਹੀਂ ਪੀਂਦੀ ਹੁਣ।
ਫੜ ਫੜ ਪੀ, ਇਧਰ ਪੀ, ਆ ਲੈ ਲੈ, ਪੀ ਲੈ ਪੀ ਲੈ। ਗੁੱਸਾ ਨਾ ਕਰ, ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ।
ਸੁੱਖ ਨਾਲ ਇਹਦੇ ਪੇਕਿਆਂ ਨੂੰ ਤੇ ਖਰੇ ਪਤਾ ਨਹੀਂ ਮਿਲਕ ਸ਼ੇਕ ਜੁੜਿਆ ਕਿ ਨਹੀਂ ਜੁੜਿਆ, ਤੇ ਸੁੱਖ ਨਾਲ ਦੀ ਰਾਣੂ ਨੂੰ ਮਿਲਕ ਸ਼ੇਕ ਪਿਆਉਣਾ।
ਪੀ ਲੈ ਪੀ ਲੈ। ਨਹੀਂ ਚੁੱਪ ਕਰ, ਉਹਨੂੰ ਪਾਣੀ ਤਾਂ ਪੀ ਲੈਂਦੇ ਚੱਜ ਨਾਲ। ਪੀ ਲੈ ਪੀ ਲੈ, ਹਾਂ ਪੀ ਲੈ, ਚੰਗੀ ਤਰ੍ਹਾਂ ਪੀ ਲੈ, ਚੱਲ ਪੀ ਲੈ, ਐਨ ਹੋ ਜਾਣਾ, ਪੀ ਲੈ ਪੀ ਲੈ। ਹੈ ਕਿਤੇ ਵਿਚਾਰੀ ਕਿਤੇ ਐ ਲਿੱਸੀ ਕਿਤੇ ਨਵਾਉਣ ਵਾਲੀ ਹੋਈ ਪਈ ਅੱਜ। ਨਵਾ ਕੇ ਨਾ ਮੈਂ ਤੈਨੂੰ ਸੋਹਣਾ ਬੜਾ ਤੇਲ ਤੂਲ ਮਲਦੀ ਚੰਗਾ, ਐ ਕਿਤੇ ਲਿਸ਼ਕਾ ਦੇਣੀ ਵੇਖੀ ਮੈਂ ਅੱਜ। ਪੀ ਲੈ ਪੀ ਲੈ, ਬਸ ਬਸ।
ਇਹਨਾਂ ਨੂੰ ਲਿਸ਼ਕਾਉਂਦੀ ਰਵੀ ਸਾਰੀ ਦਿਹਾੜੀ, ਹੋਰ ਨਾ ਕੋਈ ਕੰਮ ਕਰੀ।
ਹਾਏ ਮੇਰੇ ਰੱਬਾ, ਕਿਤੇ ਕਾਲ ਜੁਗਣੀ ਕਿੱਥੇ ਮੇਰੇ ਕਰਮਾਂ 'ਚ ਰੱਖੀ ਸੀ। ਮੈਂ ਤੂੰ ਪਾਣੀ ਢਾ ਸਕਦਾ ਇਹਨੂੰ?
अभी डाले थे।
ਹਾਂ ਵੀ ਡਾਲੇ ਤੇ ਡਾਲੇ ਤੇ
ਆਹੋ ਲੈ, ਉਹਨੇ ਤੇ ਹੁਣੇ ਪਾਣੀ ਪਿਆ ਕੇ ਹਟਿਆ, ਹੋਰ ਉਹਦੇ ਸਿਰਹਾਣੇ ਤੇ ਬੈਠਾ ਨਾ ਰਵੇ। ਹੈਂ, ਤੂੰ ਤੇ ਸ਼ਰਮ ਲਾ ਲਈ ਆ, ਇਹਦੇ ਕੋਈ ਵੇਖਣਾ ਲਾ ਕੇ ਤੇ ਕੀ ਆਖੂ। ਹਜੇ ਸੁੱਖ ਨਾ ਮੱਝ ਆਈ ਆ ਪੇਕਿਆਂ ਤੋਂ, ਹੋਰ ਪਤਾ ਨਹੀਂ ਹਜੇ ਕੀ ਆ ਜਾਂਦਾ ਤੇ ਕੀ ਕਰਦੀ ਜਨਾਨੀ।
ਲਿਆ ਮਾਸਾ ਕਿ ਤੂੜੀ ਪਾਵਾਂ।
ਨਹੀਂ ਸੁੱਕਾ ਇਹੀ ਭੋਰਾ ਹੈਗਾ ਵਾ, ਨਾ ਪਾਈ ਜਾ।
ਮੱਝਾਂ ਦੇ ਨਾਲ ਤੂੰ ਚਰਨਾ ਵਾ?
ਨਹੀਂ ਜਾ ਇਹਨੂੰ ਉੱਥੇ ਜਾ ਵੱਟ ਤੇ ਲਾ ਲਿਆ ਜਾ, ਚੇ ਚੰਗੀ ਤਰ੍ਹਾਂ ਕਿਤੇ ਕੋਈ ਕਰਮਾਂ ਦੇ ਕੋਈ ਸੋਝੀ ਪੈ ਜੂ, ਖਰੇ ਵੀ ਕੋਈ ਬਰੂਟੀ ਬਰਾਟੀ ਖਾ ਕੇ ਸੂਣ ਵਾਲੀ ਹੋ ਜੂਗੀ। ਜਾ ਜਾ ਲੈ ਜਾ ਨੂੰ ਚਾਰ ਲਿਆ ਉੱਥੇ ਜਾ ਕੇ ਵੱਟ ਤੇ।
ਕਿਤੇ ਵਿਚਾਰੀ ਭੁੱਖੀ ਮਾਰੀ ਹੈ ਤਾਈਓ ਤੇ ਮੈਂ ਮੈਂ ਤਾਈਓ ਕਿੰਨੇ ਕਿੰਨੇ ਗੇੜੇ ਮਾਰਦੀ ਤੈਨੂੰ। ਮੈਂ ਪਾਉਣੀ ਪੱਠੇ, ਜੇ ਇਹੋ ਜਿਹੀ ਤੂੰ ਤੇ ਉਹੋ ਜਿਹੀ ਤੁਹਾਡੀ ਤੇਰੀ ਮਾਲਕਣ ਹੈਂ। ਆ ਵੇਲਾ ਕਿੱਡੀ ਧੀਰੀ ਮੱਝ, ਜਿਵੇਂ ਇਹ ਢੁੱਡ ਲੈ ਲੈ ਪੈਂਦੀ, ਉਹ ਜ਼ਬਾਨ ਹੀ ਛੱਡੀ ਜਾਂਦੀ।
ਨਹੀਂ ਮੱਝ ਤੂੰ ਨਹੀਂ ਇਸ ਕਰ ਲੋ ਨਹੀਂ, ਉਹ ਸਾਂਝੇ ਘਰ ਦੀਆਂ ਮੱਝਾਂ ਵਾਂ ਜੀ।
ਨਹੀਂ ਉੱਠ ਜਾ ਉੱਠ ਜਾ, ਤੇਰੀ ਕਿਤੇ ਤੇਰੇ ਪਿਛਲਿਆਂ ਨੇ ਇੰਨੀ ਮੱਤ ਵੀ ਨੀ ਦਿੱਤੀ, ਮੈਂ ਮੱਝਾਂ ਦੀਆਂ ਖੁਰਲੀਆਂ ਤੇ ਨਹੀਂ ਬਹੀ ਜਾਂਦਾ। ਉੱਠ ਜਾ, ਐਨ ਹੋ ਜਾ, ਚੱਲ ਐਨ ਹੋ ਜਾ, ਚੱਲ ਚੱਲ।
ਨਹੀਂ ਤੂੰ ਤੇ ਐ ਕਰਦੀ ਆ ਜਿਵੇਂ ਅਸੀਂ ਡੰਗਰ ਨਹੀਂ ਵੇਖੇ ਹੁੰਦੇ। ਮੈਂ ਵੀ ਜ਼ਿਮੀਂਦਾਰਾਂ ਦੇ ਘਰੋਂ ਹੀ ਆਈ ਆ, ਸੌ ਸੌ ਡੰਗਰ ਸਾਡੀਆਂ ਖੁਰਲੀਆਂ ਤੇ ਬੱਧਾ ਰਹਿੰਦਾ ਹੁੰਦਾ ਸੀ।
ਹਾਂ ਬੱਲੇ ਬੱਲੇ, ਦੋ ਸੌ ਨਹੀਂ ਸੌ ਤੇ ਥੋੜਾ ਦੱਸਿਆ ਈ।
ਹੈਂ, ਤੂੰ ਤੇ ਐਂ ਕਰਦੀ ਆ ਜਿਵੇਂ ਪਤਾ ਨਹੀਂ ਕੀ ਉੱਥੋਂ ਤੇ ਉਹਦੀਆਂ ਹੱਡੀਆਂ ਨਿਕਲੀਆਂ ਪਈਆਂ ਸੀ। ਹੈਂ, ਉਹਨਾਂ ਹੱਡੀਆਂ ਨਿਕਲੀਆਂ ਤੇ ਦੇਤੀ, ਇੱਥੇ ਤੂੰ ਉਹਨੂੰ ਖਵਾ ਖਵਾ ਕੇ ਤੇ ਮੋਕ ਭਾਵੇਂ ਲਵਾ ਦੀ ਉਹਨੂੰ।
ਅੱਛਾ ਚੱਲ ਨੀ ਐਨ ਹੋ ਐਨ ਹੋ। ਆਵੇ ਕਿਤੇ ਕੂੜਾ ਕਿੰਨਾ ਮੇਰੀ ਮੱਝ ਦੇ ਥੱਲੇ ਹੋ ਗਿਆ।
ਉਹ ਮਿੰਟ ਮਿੰਟ ਤੇ ਮੁੱਤੀ ਜਾਂਦੀ, ਜਿੰਨੀ ਵਾਰ ਉਹਨੂੰ ਪਾਣੀ ਪਿਆਉਣਾ ਤੇ ਉਨੀ ਵਾਰ ਉਹਨੂੰ ਮੁੱਤਣਾ। ਵੀ ਸ਼ਰਮੀ ਲਾਈ ਪਈ।
ਤੈਨੂੰ ਕੀ ਪੇਟ ਉਹ ਸਗੋਂ ਚੰਗਾ ਪੇਟ ਫਰੈਸ਼ ਰਹਿੰਦਾ, ਉਹਨਾਂ ਕੁ ਪੀ ਲੈਂਦੀ, ਉਹਨਾਂ ਕੁ ਕੱਢ ਲੈਂਦੀ ਆ। ਲੱਗਦੀ ਕਿ ਡਾਕਟਰ ਕਹਿੰਦੇ ਨੀ ਕਿ ਆਪਾਂ ਨੂੰ ਪਾਣੀ ਜਿੰਨਾ ਪੀਓ ਓਨੇ ਆਪਾਂ ਸਿਹਤਮੰਦ ਰਹੀਦਾ। ਐਵੇਂ ਮੱਝਾਂ ਦਾ ਜਿੰਨਾ ਪਾਣੀ ਪੀਊਗੀ ਓਨਾ ਚੱਲ ਬਾਥਰੂਮ ਕਰੀ ਜਾਂਦੀ ਵਿਚਾਰੀ, ਨਾਲੋਂ ਨਾਲ ਆਪਣਾ ਪੇਟ ਫਰੈਸ਼ ਕਰੀ ਜਾਂਦੀ ਹੈ।
ਹਾਏ ਹਾਏ, ਨੀ ਬੁੱਧੀਏ ਨਹੀਂ, ਉਹ ਬੰਦਿਆਂ ਦੇ ਡਾਕਟਰ ਨੇ ਬੰਦਿਆਂ ਨੂੰ ਕਿਹਾ ਵਾ, ਇਹ ਜਾਨਵਰਾਂ ਨੂੰ ਨਹੀਂ ਕਿਹਾ ਵੀ ਪੇਟ ਸਾਫ਼ ਰੱਖੋ ਤੇ ਪਾਣੀ ਪਿਆਈ ਜਾਓ।
ਰਾਣੋ, ਮੈਂ ਮਾਂਜਾ ਸਿਰੇ ਨਵਾਂ ਲੈ ਕੇ ਆਉਂਗੀ। ਆਹ ਨਿੱਕੀ ਜਿਹੀ ਮਾਂਜੀ ਰੱਖੀ ਇਹਨਾਂ ਨੇ। ਅੱਜ ਗੁੱਸਾ ਨਾ ਕਰੀ ਚੰਗਾ ਮੈਨੂੰ।
ਰਾਣੋ ਨੂੰ ਨਾਲ ਹੀ ਲੈ ਜੀ, ਜਿਹੋ ਜਿਹਾ ਉਹਨੂੰ ਪਸੰਦ ਆਊਗਾ ਉਹ ਜਿਹਾ ਰਹਿ ਲਈ।
ਤੇ ਲੈ ਜਾਊਂਗੀ,
ਜੇ ਉਹਨੂੰ ਰਾਣੋ ਨੂੰ ਪਸੰਦ ਹੀ ਨਾ ਆਇਆ ਤਾਂ ਫੇਰ ਝਾੜੂ ਲੈ ਕੇ ਆਵੀਂ।
ਲੈ ਜਾਊਂਗੀ, ਫਿਰ ਕੀ, ਲੈ ਜਾਊਂਗੀ।
ਹੈ ਰਾਣੋ ਤੀਲਾਂ ਵੱਜਦੀਆਂ ਹੱਥ ਸੱਟੀਆਂ ਨੇ। ਕੁਛ ਨਹੀਂ ਹਾਲ। ਮੈਂ ਐ ਨੂੰ ਕੀ ਕਰੀ ਜਾਂਦੀ ਦੱਸ ਮੈਂ ਤਾਂ ਰਾਤ ਨੂੰ
ਨਹੀਂ, ਤੈਨੂੰ ਘਰੇ ਕੋਈ ਕੰਮ ਨਹੀਂ ਹੈਗਾ? ਇੱਥੇ ਮੇਰੇ ਤੇ ਤਾਲੂ ਤੇ ਖੜੀ ਆ।
ਨਾ ਤੈਨੂੰ ਮੈਂ ਗੰਢੇ ਫੜਾਈ, ਜੇ ਤੂੰ ਨਹੀਂ ਘਰੇ ਕੰਮ ਕਰਨਾ ਤੇ ਮੈਂ ਮੈਨੂੰ ਪਤਾ ਸੀ ਤੇਰੀ ਚਾਲ ਦਾ। ਆ ਦੂਜੀਆਂ ਨੂੰ ਸਾਰਿਆਂ ਦੇ ਪੱਠੇ ਹੂੰਜ ਕੇ ਤੂੰ ਉਹਦੇ ਗਾੜੀ ਕਰੀ ਜਾਂਦੀ ਆ। ਇੱਕ ਤਾਂ ਰਾਣੋ ਦਾ ਸਿਆਪਾ ਨਹੀਂ ਪੂਰਾ ਫੇਰ ਚੌਵੀ ਘੰਟੇ ਫੜਦਾ। ਕਿੱਥੋਂ ਸੁੱਖ ਨਾ ਹੋ ਜਾਏ, ਮੈਂ ਪਤਾ ਨਹੀਂ ਦਿੱਤੀ ਮੱਝ ਨੇ ਹੱਡੀਆਂ ਨਿਕਲੀਆਂ ਸੀ।
ਚੱਲ ਇੱਥੇ ਕਿ ਬਹਿ ਸਾਫ਼ ਜੀ ਜਗ੍ਹਾ ਤੇ। ਇੱਧਰ ਆ ਜਾ ਰਾਣੋ, ਐ ਨੂੰ ਐ ਨੂੰ ਆ ਜਾ, ਐ ਨੂੰ ਐ ਨੂੰ ਆ ਜਾ।
ਨਹੀਂ ਸੋਫਾ ਲਿਆ, ਬੈੱਡ ਲਿਆ ਦੇ, ਬੈੱਡ ਉੱਤੇ ਬਹਿ ਜੂਗੀ ਵਿਚਾਰੀ। ਰਾਣੋ ਉਦਾਂ ਖਰੇ ਬਹਿਣਾ ਕਿ ਨਹੀਂ ਬਹਿਣਾ, ਵਿਚਾਰੀ ਨੂੰ ਥਾਂ ਨੀ ਚੰਗਾ ਲੱਗਦਾ।
ਉਦਾਂ ਆਂਦੇ ਨਾ ਗਲੀਚੇ ਤੇ ਚੱਲੇ ਸਾਫ਼ ਜੀ, ਉਹ ਨਾ ਪੱਕ ਜਾਵਾ ਤੇਰੇ ਪਿੱਛੇ ਤੋਂ ਪਿੱਛੇ ਆ ਹੈ।
ਪੁੱਛਿਆ ਪੁੱਛਿਆ, ਆਪਦੇ ਥੱਲੇ ਤਾਂ ਕਾਟਨ ਦੀ ਚਾਦਰ ਨਹੀਂ ਵਿਛਾਂਦੀ, ਉਹਦੇ ਥੱਲੇ ਤੂੰ ਗਲੀਚੇ ਵਿਛਾਉਣ ਲੱਗੀ।
ਲੈ ਫਿਰ ਕੀ ਆ, ਹੈ ਹੱਦ ਹੋਈ ਐ। ਨੀ ਆਪਦੀ ਕਿਹੜੀ ਗੱਲ ਹੁੰਦੀ, ਇਹ ਤੇ ਬੇਜ਼ਮਾਨੇ ਉਦਾਂ ਮਿਲਦੇ ਨਾ ਉਹਦੇ ਗਲੀਚੇ ਬੜੇ ਸੌਫਟ ਜੇ।
ਉੱਥੇ ਗਲੀਚਿਆਂ ਤੇ ਬੈਠੀ ਹੈ, ਮੈਨੂੰ ਦੱਸੀ ਇਹ ਗਲੀਚਿਆਂ ਤੇ ਬੈਠੀ ਹੈ?
ਤੇ ਹੋਰ ਹੋਰ
ਮੈਂ ਤਾਂ ਤੁਹਾਡੇ ਟੱਬਰ ਦੇ ਥੱਲੇ ਕਦੀ ਚਾਦਰ ਨਹੀਂ ਬੈੱਡ ਤੇ ਵੇਖ ਸੁੱਖ ਨਾ ਵੇਖੀ ਅੱਜ ਤੱਕ ਕਾਟਨ ਦੀ, ਉਦਾਂ ਹੀ ਬੈੱਡ ਪਏ ਹੁੰਦੇ, ਗੱਦੇ ਪਏ ਹੁੰਦੇ, ਤੇ ਤੂੰ ਗਲੀਚੇ ਮੱਝਾਂ ਨੂੰ ਦੱਸਦੀ ਆ।
ਚੱਲ ਨੀ ਚੱਲ, ਤੂੰ ਕਿੱਧਰ ਤੁਰੀ ਜਾਨੀ? ਮੇਰੇ ਪੇਕਿਆਂ ਨੂੰ ਗੱਲ ਕਰਦੀ ਹੈ? ਇੱਧਰ ਕੌਣ ਹੋਇਆ ਮੇਰੇ ਪੇਕਿਆਂ ਤਾਈਂ ਜਾਣ ਵਾਲੀ ਹੈ? ਦੱਸੀ ਭਲਾ ਮੈਨੂੰ।
ਨਾ ਫਿਰ ਤੂੰ ਗੱਲਾਂ ਹਿਸਾਬ ਦੀਆਂ ਕਰ ਰਾਣੋ, ਤੂੰ ਤੇ ਤਾਂ ਨੂੰ ਜਾਨੀ ਆ ਜਿਵੇਂ ਉਹ ਤੂੰ ਕੀ ਹੀਰ ਪਰੀ ਲੈ ਆਂਦੀ ਆ। ਸੁੱਖ ਨਾਲ ਮੱਝ ਹੀ ਆਈ ਆ।
ਐਡੀ ਕੁ ਸੀ, ਐਡੀ ਕੁ ਸੀ ਜਦੋਂ ਅਸੀਂ ਪਾਲੀ, ਐਡੀ ਕੁ ਹੈ, ਪਾਲ ਪਾਲ ਕੇ ਪਾਲ ਕੇ ਸਾਡੇ ਤੇ ਇਹਦੇ ਚ ਵਸਦੀ ਜਾਨ, ਧੀਆਂ ਪੁੱਤਾਂ ਵਾਂਗੂ ਲੱਗਦੀ ਐ ਵੀ।
ਨੀ ਉਹ ਵੀ ਹਾਂ, ਉਹ ਵੀ ਏਡੀਆਂ ਏਡੀਆਂ ਪਾਲੀਆਂ, ਏਡੀਆਂ ਨਹੀਂ ਪਾਲਦੀਆਂ ਸਾਰੀਆਂ, ਏਡੀਆਂ ਵੱਡੀਆਂ ਨੇ, ਇੱਕੇ ਦਿਨ ਤੱਕ ਵੱਡਾ ਨਹੀਂ ਹੋ ਕੇ ਆਉਂਦਾ।
ਤੇ ਤੇ ਐਡੀ ਜ਼ਬਾਨ ਜੋ ਵਾਹ ਛੱਡਦੀ ਗਿੱਠ ਜਿੱਡੀ ਹੈ, ਜ਼ਬਾਨ ਲਾਈ ਜਾਂਦੀ ਤੇ ਤੂੰ ਵੀ ਉਹਨੂੰ ਵਿਚਾਰੀ ਵੇਲਾ ਧੁੱਪੇ ਮਰ ਬੰਨਿਆ ਜੇ ਹੈਗਾ ਕੋਈ ਫਿਕਰ ਫਾਕਾ ਹੈ?
ਤੇ ਮੈਂ ਕਿਹੜੀ ਕਰਮਾ, ਤੂੰ ਇੱਕ ਮੱਝ ਲੈ ਆਂਦੀ ਆ ਸੁੱਖ ਨਾਲ ਮੇਰੇ ਤਿੰਨ ਪੰਜ ਪੰਜ ਪੇ ਆਏ ਸੀਗੇ, ਮੈਂ ਤਾਂ ਕਦੀ ਐਵੇਂ ਕੀਤਾ ਨਹੀਂ ਜਿੱਦਾਂ ਤੂੰ ਕਰਦੀ ਫਿਰਦੀ ਆ।
ਹੱਥੜ ਮਹਿੰਦੀ ਲਾਈ ਆ। ਚੱਲ ਰਾਣੋ, ਐਨ ਹੋ ਕੇ ਬਹਿ ਮੇਰੀ ਸੁਣ ਨੀ ਗੱਲ, ਇੱਧਰ ਨੂੰ ਨਾ ਆਵੀਂ ਫੇਰੀ ਬੋਕਰ ਦੇ ਆਖੇ ਚੱਲ ਸਾਫ ਥਾਂ ਤੇ ਮੈਂ ਇੱਧਰ ਨੂੰ ਆਣ ਕੇ ਬਹਿ ਜਾ। ਮੇਰੀ ਰਾਣੋ ਨਾ ਬਹਿਣਾ ਈ, ਜੇ ਬਹੁਤ ਤਿੰਨ ਪੰਜ ਕਿਤੇ ਨਾਸਾਂ ਪਾੜ ਦੂੰਗੀ ਫੜ ਕੇ। ਵਾਲੀ ਸਾਰੇ ਪੱਠੇ ਖਾਈ ਜਾਂਦੀ।
ਲੈ
ਲੈ ਵੇਖ ਕੁੜੇ, ਲੈ ਖਾ ਲਾ, ਖਾ ਲਾ ਰਾਣੋ, ਲੈ ਤੂੰ ਖਾ। ਇਹਨੇ ਖਾ ਕੇ ਕਿਤੇ ਹੈ ਵੀ ਕਿਤੇ ਮੱਗਾ ਪਿਆ।
ਹਾਂ ਹਾਂ, ਰਾਣੋ ਨੇ ਤੇ ਹਰਿਆਲੀ ਆਪੇ ਬਾਨਾ, ਸੁੱਕੇ ਵਾਲੀਆਂ ਆਪੇ ਹੋ ਗਈਆਂ।
ਲੈ
ਇਧਰੋਂ ਆਈ ਤੇ ਇੱਧਰ ਨੂੰ ਹੂੰਜ ਤਾ, ਉਧਰੋਂ ਆਈ ਤੇ ਰਾਣੋ ਖਾ ਲਾ, ਉਧਰੋਂ ਆਈ ਰਾਣੋ ਖਾ ਲਾ, ਤੇ ਰਾਣੋ ਨੇ ਤੇ ਆਪੇ ਹਰੀ ਭਰੀ ਹੋਣਾ ਵਾ।
ਖਾ ਲਾ, ਖਾ ਲਾ, ਖਾ ਲਾ। ਜੇ ਇੱਧਰ ਨਾ ਮੂੰਹ ਮਾਰਿਆ ਨਾ ਤੇ ਵੇਖੀ ਤੇ ਆਵੇ ਲਾ ਨੀ ਇੱਧਰ ਗਿੱਚਾ ਲਾ ਨੂੰ।
ਨਾਲੇ ਤੂੰ ਹਰੀ ਭਰੀ ਤੇ ਨਾਲੇ ਤੇਰੀ ਰਾਣੋ ਹਰੀ ਭਰੀ ਹੈ।
ਇਹਨੂੰ ਸਮਝਾ ਲਾ, ਉੱਧਰ ਨਾ ਜਾਵੇ। ਆ ਵੇਲਾ ਪੱਠੇ ਵੇਖ, ਆ ਵੇਲਾ, ਇਹਦਾ ਵੇਲਾ ਕਿੱਡੇ ਖੱਤੇ ਤੁਹਾਡੇ ਡੰਗਰ ਆ।
ਨਾ ਸਮਝਾ ਲਾ, ਜੇ ਤੇਰੀ ਰਾਣੋ ਸਮਝਦੀ ਆ ਤੇ ਇਹਨਾਂ ਨੂੰ ਵੀ ਲਾਡ ਕਰਿਆ ਕਰ ਤੇ ਵੀ ਸਮਝ ਜਾ ਕਰ।
ਵੇਲਾ ਮੇਰੀ ਰਾਣੋ ਉੱਥੇ ਖੜੀ ਕਿ ਨਹੀਂ ਖੜੀ, ਦੱਸ ਦੇ।
ਨਹੀਂ ਅੱਜ ਮੇਰਾ ਹਿਸਾਬ ਕਿਤਾਬ ਲਾਉ, ਰਾਣੋ ਦਾ ਹੀ ਦੁੱਧ ਚੋ ਕੇ ਪੀਣਾ। ਪੰਜ ਸਾਲ ਹੋ ਗਏ, ਅੱਜ ਸੁੰਦੀ ਕੱਲ ਸੁੰਦੀ, ਅੱਜ ਸੁੰਦੀ ਕੱਲ ਸੁੰਦੀ, ਅੱਜ ਤੀਕ ਤੇ ਉਹਨੇ ਸੂਈ ਨਹੀਂ। ਕਿੰਨੇ ਚਿਰ ਹੋ ਗਿਆ, ਪੰਜ ਸਾਲ ਹੋ ਗਏ ਆਈ ਨੂੰ।
ਨਹੀਂ, ਜਿੰਨੀ ਲੇਟ ਸੂਊਗੀ ਓਨਾ ਹੀ ਜ਼ਿਆਦਾ ਦੁੱਧ ਦਊਗੀ ਨਖੱਤੀਏ।
ਨਾ ਮੈਨੂੰ ਪਤਾ ਨਹੀਂ ਕਿਹੜੇ ਜੋਗ ਨੂੰ ਦੁੱਧ ਪੀਣਾ, ਫਿਰ ਤੂੰ ਨਹੀਂ ਪੀਂਦੀ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ। ਤੇਰੇ ਗਾਂ ਬੱਚੇ ਹੀ ਪੀਣਗੇ, ਤੇਰੇ ਬੱਚੇ ਹੀ ਪੀਣਗੇ ਜਿਹੜਾ ਹਿਸਾਬ ਮੈਨੂੰ ਹਿਸਾਬ ਕਿਤਾਬ ਇਹਦਾ ਲੱਗਦਾ।
ਕਿਉਂ, ਹੋਰ ਕੌਣ ਪੀਉਣੀ ਸੁੱਕੀ ਸ਼ਹਿਰ ਦੀ? ਆ ਉਹਨੂੰ ਸੁੱਕੀ ਜੀ ਨੂੰ ਐਨੂੰ ਕਰ, ਚੱਲ ਐਨੂੰ ਕਰ, ਉਹਨੂੰ ਕਹਿ ਇੱਧਰ ਨਹੀਂ ਪੱਠੇ ਖਾਣੇ, ਚੱਲ ਕਹਿ ਜਾ ਕੇ ਕਹਿ ਨਾ।
ਨਹੀਂ ਮੈਂ ਨੀ ਡੰਗਰਾਂ ਨਾਲ ਗੱਲਾਂ ਨਹੀਂ ਕੀਤੀਆਂ ਜਾਂਦੀਆਂ ਮੇਰੇ ਕੋਲ। ਆ ਤੂੰ ਹੀ ਕਰਨ ਜਾਂਦੀ, ਇਹਨੂੰ ਵੀ ਸਮਝਾ ਲਾ।
ਨਹੀਂ, ਉਹਨੂੰ ਕਹਿ ਵੀ ਪੱਠੇ ਸਾਰੇ ਖਾਈ ਜਾਂਦੀ ਆ।
ਲੈ ਉਹਦੇ ਪੱਠੇ ਇਹਨੂੰ ਕੀਤੇ ਤੇ ਉਹਨੇ ਇਹਨੂੰ ਆਪੇ ਹੀ ਖਾਣੇ ਆ, ਲੈ ਇੱਧਰ ਨੂੰ ਕਰਦਾ।
ਹਾਏ ਹਾਏ।
ਲੈ ਖਾ ਲਾ। ਹੈਂ, ਸਾਰੇ ਤੇ ਪੱਠੇ ਤੇ ਉਹਦੇ ਗਾੜੀ ਕਰੀ ਜਾਂਦੀ, ਉਹਨੇ ਤੇ ਆਪੇ ਹੀ ਖਾਣੇ।
ਰਾਣੋ ਰਾਣੋ, ਪੱਠੇ ਖਾ ਲੈ, ਤੇਜ਼ ਨਹੀਂ ਲੱਗੀ? ਫੇਰ ਪਿਆਸ ਲੱਗੀ ਹੋ? ਰੋਜ਼ਾ ਲਿਆਉਣੀ ਪਾਣੀ ਥੋੜਾ ਜਿਹਾ ਹੋਰ ਥੋੜਾ ਲੈ
ਨਹੀਂ ਮੈਂ ਮਾਰ
ਲਿਆ ਨੀ ਰਾਣੋ, ਪਰੇ ਹੋ ਜਾ, ਪਾਣੀ ਢਾਲ ਲੈਂਦੇ ਰਾਣੋ। ਲਿਆ ਪਾਣੀ ਤਾਂ। ਹਾਂ ਵਿਚਾਰੀ ਨੂੰ।
ਨਹੀਂ, ਇਹਨਾਂ ਨੂੰ ਵੀ ਗਲੀ ਦੁਨੀਆ ਵਿਖਾ ਦੇ। ਨਹੀਂ ਬੇਜ਼ਬਾਨਾਂ ਨਾਲ ਕਾਹਦਾ ਸਰੀਕਾ ਤੇਰਾ ਹੈ?
ਤੇਰੀ ਦੀ ਜ਼ਬਾਨ ਲੱਗੀ ਹੈ, ਉਹ ਤੇਰੇ ਉਹਨਾਂ ਦੇ ਵੱਡੇ ਚ ਤੇਰੀ ਲੱਗ, ਤੈਨੂੰ ਲੱਗ ਗਈ। ਪੀ ਲੈ, ਪੀ ਲੈ, ਪੀ ਲੈ। ਆ ਵੇਲੇ ਫੇਰ ਪੀਣ ਲੱਗ ਪਈ।
ਨਹੀਂ ਰਾਣੋ ਤੇ ਆਂਦੀ ਨਹੀਂ ਸੱਤ ਯੁੱਗ ਇਹਨੇ ਖਰੇ ਕੀ ਕਰਮ ਕੀਤੇ ਏਡੇ ਤੇਜ਼ ਜਿਹੜੀ ਐ, ਉਹ ਵੀ ਲਾਗੇ ਸੋਚਦੇ ਹੋਣਗੇ ਏਦਾਂ ਨਰਕ ਭੋਗਣ ਆਈ ਆ।
ਪੀ ਲੈ। ਹਾਏ ਨੀ, ਧਾਗਾ ਇੱਥੇ ਹੋਵੇ ਤੇ ਮੈਂ ਬੰਨਾ, ਕਿਤੇ ਨਜ਼ਰ ਹੀ ਨਾ ਲਾ ਦੇ, ਜਿਹੋ ਜਿਹੀ ਇਹ ਤੁਰੀ ਫਿਰਦੀ ਮੇਰੀ ਰਾਣੋ ਦੇ ਆਲੇ ਦੁਆਲੇ।
ਸੱਤ ਯੁੱਗ ਤੇ ਇਹਨੇ ਕੀਤਾ।
ਲਿਆ ਤੂੰ ਧਾਗਾ ਵੇਖ ਕੇ ਲਿਆਉਣੀ ਆ। ਧਾਗਾ ਆਹ ਹੀ ਮਾੜਾ ਜਿਹਾ ਬੰਨ ਦਿੰਨੀ ਆ, ਨਜ਼ਰ ਤਾਂ ਨਾ ਲੱਗੂਗੀ। ਬਾਬੇ ਕੋਲ ਜਾਨੀ ਆ, ਕੋਈ ਚੰਗਾ ਤਵੀਤ ਤੂਤ ਬਣਾ ਕੇ ਲਿਆਉਣੀ। ਨਹੀਂ ਐ ਨੂੰ ਮਰ ਜਾ, ਤੇਰਾ ਹੀ ਸੋਚਣ ਦਈ ਆ। ਐ ਨੂੰ ਕਰ ਲਾ, ਨਜ਼ਰ ਨਾ ਲੱਗੂਗੀ। ਚੱਲ ਚੱਲ, ਪਾਣੀ ਪੀ ਲਈ? ਪੀ ਲਈ ਪਾਣੀ? ਬਸ ਹੁਣ ਫਿਰ ਮੈਂ ਘੰਟੇ ਕੁ ਤੱਕ ਆਉਂਗੀ ਤੇਰੇ ਕੋਲੇ, ਚੰਗਾ? ਫਿਰ ਪਾਣੀ ਪੀ ਲਈ। ਆਹੋ ਲਿਆ। ਇਹ ਗੱਲਾਂ ਕਰਦੀ ਆ।
ਲੈ ਬੰਨ ਤਾਂ ਪਤਾਗਾ ਕਿ ਸਿਆਣੇ ਕੋ ਜਾਣਾ ਸੀ ਹੈ। ਖਰੇ ਨਾ ਨਜ਼ਰ ਲੱਗਦੀ ਇਹਨੂੰ, ਖਰੇ ਕਿਹੜੀਆਂ ਨਜ਼ਰਾਂ ਲੱਗਦੀਆਂ ਫਿਰਦੀਆਂ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਤੇਰੀ ਲੱਗਦੀ ਆ।
ਇਹਦੇ ਨਾਲ ਨਹੀਂ ਗੱਲ ਬਣਨੀ। ਤੂੰ ਕੈਂਠਾ ਲਿਆ, ਕੈਂਠਾ ਉਹਦੇ ਗਲ 'ਚ ਪਾ ਹੈ। ਤੁਰੀ ਫਿਰੇ ਛਣ ਛਣ ਕਰਦੀ, ਪਤਾ ਤਾਂ ਲੱਗੇ ਰਾਣੋ ਕਰਮੋਂ ਦੀ ਆਈ।
ਕੋਈ ਨੀ, ਜਦੋਂ ਕੱਲ ਨੂੰ ਸੋਊਗੀ ਦੁੱਧ ਵਿੱਚੋਂ ਇੱਕ ਤੇ ਭਾਵੇਂ ਚਾਰ ਘੰਟੇ ਬਣਾ ਕੇ ਪਾ ਦਾ, ਤੈਨੂੰ ਕਾਹਦੀ ਤਕਲੀਫ ਹੁੰਦੀ ਹੈ?
ਨਹੀਂ ਇਹਨਾਂ ਨਾਲ ਨਹੀਂ ਗੱਲ ਬਣਨੀ, ਅਸ ਕੰਕਲਾ ਪਾ, ਪਤਾ ਤੇ ਲੱਗੇ ਨਾ ਕਰਮੋਂ ਦੇ ਪੇਕਿਆਂ ਤੋਂ ਰਾਣੋ ਆਈ ਆ। ਛਣ ਛਣ ਕਰਦੀ ਤੁਰੀ ਫਿਰੇ।
ਇਹ ਤੇ ਹੌਲੀਆਂ ਵਾ, ਮੈਂ ਜਿਹੜੇ ਭਾਰੀਆਂ ਨੀ ਹੁੰਦੀਆਂ, ਏਡੀਆਂ ਮੋਟੀਆਂ ਘੁੰਗਰੂ ਵਾਲੀਆਂ, ਇੱਧਰ ਇੱਧਰ ਵੇਖ, ਏਡੀਆਂ ਉਹ ਲਿਆ ਕੇ ਪਾਉ ਮੈਨੂੰ, ਵੇਖੀ ਜਾਈ ਤੂੰ ਜਦੋਂ ਸੂ ਇਹਦਾ ਦੁੱਧ ਵੇਚ ਕੇ ਤੇ ਤੇਰੇ ਵਰਗੀ ਦੀਆਂ ਨੱਕ 'ਚ ਗਲਣਗੀਆਂ।
ਨਹੀਂ ਤੂੰ ਸੁਪਨੇ ਹੀ ਲੈਂਦੀ ਰਹਿ ਜਾਣਾ ਕਰਮੋ, ਜਿਹੜਾ ਹਿਸਾਬ ਕਿਤਾਬ ਮੈਨੂੰ ਤੇਰਾ ਲੱਗਦਾ, ਤੂੰ ਸੁਪਨੇ ਹੀ ਲੈਂਦੀ ਰਹਿ ਲੈਂਦੀ ਰਹਿ ਜਾਣਾ ਜਿਹੜਾ ਹਿਸਾਬ ਕਿਤਾਬ ਮੈਨੂੰ ਤੇਰਾ ਲੱਗਦਾ।
ਜਾਣਾ ਵਾ। ਹਾਏ ਹਾਏ ਹਾਏ, ਨਹੀਂ ਉਹ ਤੇਰੀ ਕਾਲੀ ਜ਼ਬਾਨ ਨੀ, ਤੇਰੀ ਕਾਲੀ ਜ਼ਬਾਨ, ਤੇਰਾ ਮੂੰਹ ਕਾਲਾ ਕੀਤਾ ਹੋਵੇ ਪੁੱਠੇ ਤਵੇ ਨਾਲ ਹੈ। ਜਦੋਂ ਬੋਲੂਗੀ ਕਾਲੇ ਮੂੰਹ 'ਚ ਬੋਲੂਗੀ। ਨਿਕਲਣੀ ਕਲੈਣੀ ਹੈ, ਨਿਕਲਣੀ ਹੈ। ਮੈਂ ਤਾਂ ਸੁੱਖ ਦਾ ਸੂਗੀ, ਇਹਦਾ ਜਣੇਪਾ ਲੀੜਾ ਲੱਤਾ ਸਾਰਾ ਧੀਆ ਪੁੱਤਾਂ ਵਾਂਗੂ ਮੰਗਾਉਣਾ ਮੈਂ।
ਨੀ ਜਿਹੜੇ ਹਿਸਾਬ ਨਾਲ ਤੂੰ ਇਹਨੂੰ ਖਵਾ ਖਵਾ ਕੇ ਰਸ ਨਾ ਤੇ ਚਰਬੀ ਚਾੜਤੀ, ਇਹਨੇ ਨਹੀਂ ਸੂਣਾ। ਇਹ ਤੂੰ ਸੁਪਨੇ ਲੈਣੋਂ ਹਟ ਜਾ, ਡਾਕਟਰ ਆਂਦੇ ਵੀ ਨਾ ਚਰਬੀ।
ਆਵੇ ਚੱਲ ਜਾ, ਚੱਲ ਜਾ, ਜਾ ਕੇ ਸਬਜ਼ੀ ਧਰ ਲਾ, ਜਾ ਚੱਲ ਜਾ ਕਿਤੇ, ਜਾ ਚੱਲ ਜਾ ਕਿਤੇ ਨਿਛਣੇ, ਚੱਲ ਜਾ ਇੱਥੋਂ, ਧਰ ਲਾ ਸਬਜ਼ੀ ਜਾ ਕੇ। ਹੈ ਕਿਤੇ ਮੱਝ ਦੇ ਦੁਆਲੇ ਹੋਈ ਰਹਿੰਦੀ ਆ।
ਤੂੰ ਨਾ ਧਰੀ, ਤੂੰ ਰਾਣੋ ਜੋਗਾ ਹੀ ਰਵੀਂ, ਰਾਣੋ ਜੋਗੀ ਜਾ ਜਾ ਕੇ ਤੈਨੂੰ ਵਿਚਾਰੀ ਨੂੰ ਖਵਾ ਏਦਾਂ ਪੱਠੇ ਖਾ ਖਾ ਕੇ ਤੇ ਜੇ ਤੇ ਸੋਨਾ ਨਹੀਂ ਖਰੇ ਹੋਰ ਚੀਜ਼ਾਂ ਨਾ ਸੂਪੇ।
ਖਾ ਲਾ, ਖਾ ਲਾ, ਖਾ ਲਾ, ਖਾ ਲਾ ਪੱਠੇ। ਰਾਣੋ, ਜਦੋਂ ਤੇਰਾ ਜੀ ਕਰੂ ਤੂੰ ਉਦੋਂ ਸੂਪੀ, ਐਵੇਂ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ। ਕੋਈ ਨਹੀਂ, ਆਪਾਂ ਦੁੱਧ ਵਾਧੂ ਪੀ ਜਾਂਦੇ ਆ, ਠੀਕ ਆ?
ਇਧਰ ਸੁੱਖ ਨਾਲ ਸਾਰਾ
ਆ ਦੋ ਕੰਨ ਪਤਾ ਆਪਾਂ ਨੂੰ ਰੱਬ ਨੇ ਕਿਉਂ ਦਿੱਤੇ? ਵੀ ਇੱਕ ਸੁਣ, ਇੱਕ ਕੰਨੋਂ ਸੁਣੋ ਤੇ ਦੂਜੇ ਕੰਨੋਂ ਕੱਢ ਦੋ। ਐਵੇਂ ਤੂੰ ਕਰਨੀ, ਇੱਕ ਸੁਣਿਆ ਕਰ, ਦੂਜੇ ਕੱਢ ਦਿਆ ਕਰ। ਮਾਂ ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ, ਤਗੜੀ ਹੋ ਕੇ ਤੂੰ ਖਾਇਆ ਪੀਆ ਕਰ, ਕੋਈ ਨਹੀਂ। ਹਾਂ,
ਰਾਣੋ ਜੋਗੀ ਰਹਿ ਜਾਣਾ ਤੂੰ। ਆ ਵੀ ਸਾਰਾ ਕੂੜਾ ਹੂੰਜ ਕੇ ਤੇ ਤੂੰ ਉਹਦੇ ਥੱਲੇ ਕਰਤਾ ਹੈ। ਰਾਤ ਨੂੰ ਕਹਿੰਦਾ ਮੇਰਾ ਗਲਾਸਾ ਨਹੀਂ ਭਰਿਆ, ਮੇਰਾ ਗਲਾਸ, ਮੈਨੂੰ ਤੇ ਚਾਹ ਨਹੀਂ ਮਾੜੀ ਪੀਣੀ ਹੈ।
ਤੂੰ ਪੀਣਾ ਨਹੀਂ ਹੈ? ਪੀਣਾ ਨਹੀਂ ਹੈ?
ਅਗਰ ਉਹ ਮਾਰਦੀ ਕੀੜੋ ਨੀ।
ਤੇ ਇਹਦਾ ਪੀਆ ਕਰ ਹੈ, ਇਹਦਾ ਪੀਵੀਂ ਜਦੋਂ ਦਊਗੀ।
ਮੈਂ ਨਾ ਸਾਂਭਣ ਨੂੰ ਤੇ ਸਾਰੀਆਂ ਹੀ ਸਾਂਭਦਾ ਵਾ, ਕੋਈ ਚੱਕਰ ਨਹੀਂ, ਪਰ ਤੇਰਾ ਘਰ ਵਾਲਾ ਪਹਿਲਾਂ ਵਿਤਕਰਾ ਕਰਕੇ ਗਿਆ, ਮੇਰੀ ਮੱਝ ਅੱਗੇ ਪੱਠੇ ਨਹੀਂ ਸੀ ਹੈਗੇ।
ਨੀ ਮਾਰ ਜੇ ਪੱਠੇ ਉਹਨਾਂ ਨੂੰ ਜ਼ਿਆਦੇ ਪਾਈਦੇ ਜਿਹੜੇ ਦੁੱਧ ਦਵੇ। ਇਹਨੂੰ ਚਰਬੀ ਚੜਾ ਚੜਾ ਕੇ ਤਾਂ ਤੇ ਸੂਣ ਤੇ ਚੰਮ ਚੜਦਾ ਜਾਂਦਾ ਹੈ।
ਜੇ ਇਹਨੂੰ ਅੱਜ ਪਾਵਾਂਗੇ ਤੇ ਫੇਰ ਹੀ ਕਸੂਗੀ ਤੇ ਫੇਰ ਹੀ ਕੱਲ ਨੂੰ ਕੋਈ ਦਊਗੀ, ਨਹੀਂ ਤੇ ਫੇਰ ਕੱਲ ਨੂੰ ਮਿਹਣੇ ਮਾਰੇਗੀ, ਲੈ ਇਹਨੇ ਕੀ ਦੇਤਾ। ਪਾ ਤਾਂ ਰੌਲਾ ਨਾ ਪਾ, ਇੱਧਰ ਪਰੇ ਪਰੇ ਨੂੰ ਕੂੜਾ ਕਰਦੇ।
ਇਹਨੇ ਨੀ ਕੱਖ ਵੀ ਦੇਣਾ ਜਿਹੜੇ ਹਿਸਾਬ ਮੈਨੂੰ ਕਿਤਾਬ ਲੱਗਦਾ ਨਾ ਤੇਰਾ।
ਮੈਂ ਚੱਲੀ ਘਰ ਹੁਣ ਤੇ ਮੈਂ ਫੇਰ ਘੜੀ ਨੂੰ ਆ ਕੇ ਪਾਣੀ ਢਾਉਣਾ ਇਹਨੂੰ।
ਤੇ ਹੁਣ ਹੀ ਵਿਖਾ ਜਾ ਕੇ ਬੱਚੇ ਜੇ ਬਣ ਜਾ। ਹੁਣ ਉਹਨੇ ਇਸ ਵੇਲੇ ਕੀ ਕਰਨਾ ਫੇਰ ਇਹਨੂੰ ਭੱਜੀ ਐਵੇਂ ਨੀ ਸਬਜ਼ੀ ਪਾਣੀ ਦਾ ਟਾਈਮ।
ਮੈਂ ਤਿੰਨ ਬਾਲਟੀਆਂ ਪਿਆਤੀਆਂ, ਲਿਮਿਟ ਤੇ ਆਦਾ ਪਿਉਣੇ ਚਾਹੀਦੇ, ਜੇ ਓਵਰ ਹੋ ਜੇ ਨਾ ਫਿਰ ਡੰਗਰ ਖਰਾਬ ਕਰਦਾ।
ਓਵਰ ਤੇ ਤੂੰ ਆਪ ਕਰਦੀ ਰਹੀ ਨੀ ਖਰਾਬ ਤੇ ਸੁੱਖ ਨਾਲ ਉਹਨੇ ਆਪੇ ਹੀ ਕਰਨਾ ਵਾ ਹੈ। ਚੌਵੀ ਘੰਟੇ ਉਹਨੂੰ ਕਦੀ ਕੋਖ ਖਵਾ ਦੇ, ਕਦੀ ਕੋਖ ਖਵਾ ਦੇ। ਮੈਨੂੰ ਤਾਂ ਜਿਹੜਾ ਹਿਸਾਬ ਕਿਤਾਬ ਇਹਦਾ ਲੱਗਦਾ ਨੀ ਤੇ ਪਰੌਂਠੀਆਂ ਦੇ ਇਹਨਾਂ ਨੇ ਇਹਨਾਂ ਨੂੰ ਸਬਜ਼ੀ ਦੇ ਨਾਲ ਖਵਾਉਣ ਲੱਗ ਪੈਣੀ ਆ। ਪੱਠਿਆਂ ਦਾ ਇਹਨਾਂ ਖਹਿੜਾ ਹੀ ਛੱਡ ਜਾਣਾ। ਉਹ ਜਿੰਨਾ ਸੁੱਖ ਨਾਲ ਦੁੱਧ ਦੇਣਾ ਉਹ ਕੀ ਬਣੀਆਂ ਪਈਆਂ। ਇਹ ਸੁੱਖ ਨਾਲ ਵੇਖ ਕਿੱਦਾਂ ਲਿਸ਼ਕਾ ਮਾਰਦੀ, ਤੀਜੇ ਕੁ ਦਿਨ ਘਰ ਦਾ ਤੇਲ ਮੁਕਾ ਛੱਡਦੀ। ਤੜਕੇ ਨੂੰ ਤੇਲ ਲੱਭਦਾ ਨਹੀਂ ਆ ਤੇ ਸੁੱਖ ਨਾਲ ਇਹਨੂੰ ਪੰਦਾ ਹੀ ਹੁੰਦੀ ਆ ਹੈ। ਇਹ ਪਹਿਲਾਂ ਹੀ ਕਮਲਿਆਂ ਤਰ੍ਹਾਂ ਸਾਰੀਆਂ ਖਿਲਾਰ ਗਈ। ਇਹ ਕਰਾਣ ਉਹਦਾ ਹੀ ਫਿਕਰ ਹੀ। ਮੈਂ ਨਹੀਂ ਸੁੱਖ ਨਾਲ ਇਹ ਤੇ ਆਈ ਆਈ ਆ ਨਾ ਜੱਬ ਖਾਨਾ ਦਿੰਦੇ ਜਿੱਥੇ ਅਸੀਂ ਅੱਗੇ ਦੋਨਾਂ ਦਾ ਹੀ ਦੁੱਧ ਪੀਂਦੇ। ਇਹ ਜਿਹੜਾ ਇਸ ਤੇ ਮੱਗਾ ਦੇਣ ਦਈ ਆ। ਅੱਜ ਤੱਕ ਡੰਗਰ ਨਾਲ ਗੱਲਾਂ ਕਰਨੀਆਂ ਨਹੀਂ। ਮੈਨੂੰ ਤਾਂ ਲੱਗਦਾ ਉਵੇਂ ਅੱਧਿਓਂ ਪਾਗਲ ਦਿਮਾਗੋਂ ਪਾਗਲ ਸਧੌਰ ਹੋ ਗਈ ਹੈ ਵੀ ਜਿਉਂ ਮੱਝ ਲਿਆਂਦੀ ਹੈ ਹੈ ਵੀ ਹੰਕਾਰ ਹੀ ਆ ਗਿਆ, ਪੈਦਾ ਹੋ ਗਿਆ ਇਹਦੇ ਮਨ 'ਚ ਆ। ਸਾਨੂੰ ਤਾਂ ਕੋਈ ਸਮਝਦਾ ਨਹੀਂ, ਅਸੀਂ ਤੇ ਇਹਨਾਂ ਨਾਲ ਕਦੀ ਡੰਗਰਾਂ ਨਾਲ ਗੱਲਾਂ ਨਹੀਂ ਕੀਤੀਆਂ। ਇਹ ਜਾਣੇ ਤੇ ਇਹਦੀ ਰਾਣੋ ਜਾਣੇ। ਇਹ ਰਾਣੋ ਦੇ ਰਮਜਾ ਪਛਾਣਦੀ ਆ ਤੇ ਰਾਣੋ ਕਰਮੋ ਦੀਆਂ ਰਮਜਾ ਪਛਾਣਦੀ।
ਨਹੀਂ ਆ ਜਾ। ਹਾਏ ਹਾਏ, ਨੀ ਵੇਲਾ ਮੇਰੀ ਮੱਝ ਦੀ ਬੈਠੀ ਰਹਿੰਦੀ, ਉਹਨੇ ਨਹੀਂ ਉਹ ਪੱਠੇ ਖਾਣੇ। ਉੱਠ ਜਾ ਆਉਂਦੀ ਆ ਕਿਹੜੀ ਕਾਲੋ ਜੀ ਆਣ ਕੇ ਬੈਠੀ ਕਾਲਾ ਸੂਟ ਪਾ ਕੇ।
ਹੂੰ
ਡੰਗਰਾਂ ਜੀ ਉਦੋਂ ਮੇਰੇ ਡੰਗਰਾਂ ਨਜ਼ਰ ਲੱਗਦੀ, ਉਹ ਤਾਂ ਤੈਨੂੰ ਵੇਖ ਕੇ ਪੱਠੇ ਨਹੀਂ ਖਾਂਦੇ। ਚੱਲ ਘਰ ਚੱਲ।
ਨੀ ਮਾਰ ਜੀ ਨੀ ਉਹਦੇ ਥੱਲਿਓਂ ਕਰਨਾ ਨਹੀਂ ਸੀ ਕੂੜਾ ਸਾਰਾ, ਉਹਨਾਂ ਥੱਲੇ ਕਰ ਜਾਂਦੀ ਆ। ਕੁਛ ਨਹੀਂ ਹਾਲ ਨੀ ਕਰਨਾ।